ਪੰਜਵਾਂ। ਮਨ ਕਹੈ ਅਹੰਕਾਰ ਅਪਾਰਾ, ਦੁਰਗੰਧ ਅਪਵਿੱਤਰ ਅਪਾਵਨ ਪੀਤਰ, ਜੋ ਦੀਸੈ ਸੋ ਛਾਰਾ। ਰਹਾਉ। ਜਿਨ ਕੀਆ ਤਿਸ ਸਿਮਰ ਪ੍ਰਾਨੀ।
ਹੈਲੋ ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਕਿਵੇਂ ਹੋ ਸਾਰੇ? ਮੈਂ ਉੱਠੀ ਸੀ ਸਵੇਰ ਦੇ 5 ਕੁ ਵਜੇ ਨਾ, ਪਾਣੀ ਪੂਣੀ ਪੀਤਾ, ਸੈਰ ਕੀਤੀ ਤੇ ਫਿਰ ਮੈਂ ਕੇਸੀ ਇਸ਼ਨਾਨ ਕੀਤਾ, ਨਹਾ ਕੇ ਕੱਪੜੇ ਚੇਂਜ ਕੀਤੇ ਆਪਣੇ ਤੇ ਹੁਣ ਮੈਂ ਕਰਨਾ ਹੈ ਪਾਠ ਤੇ ਫਿਰ ਮੈਂ ਉਠਾਉਂਗੀ ਨਿਆਣਿਆਂ ਨੂੰ ਤੇ ਉਹਨਾਂ ਨੂੰ ਚਾਹ ਪਾਣੀ ਦੇਵਾਂਗੇ। ਪਾਠ ਕਰਨ ਤੋਂ ਬਾਅਦ ਮੈਂ ਪਹਿਲਾਂ ਆਪ ਚਾਹ ਪਾਣੀ ਪੀਊਂਗੀ ਕਿਉਂਕਿ ਬੱਚੇ ਮੇਰੇ ਨੇ ਅੱਜ ਲੇਟ ਹੀ ਉੱਠਣਾ ਕਿਉਂਕਿ ਟਾਈਮ ਹੋਇਆ ਸਵੇਰ ਦੇ 6 ਤੇ ਹੁਣ ਇਹ ਵੀ ਉਠਾ ਕੇ ਉਹਨੂੰ ਕੀ ਕਰਨਾ ਮੈਂ, ਤਿੰਨੇ ਬੱਚੇ ਸੁੱਤੇ ਹੋਏ ਆ ਮੇਰੇ ਤੇ ਮੈਂ ਕਰ ਲਵਾਂ ਪਾਠ।
ਬਾਕੀ ਦੇ ਦਿਨਾਂ 'ਚ ਵੀ ਮੈਂ ਥੋੜ੍ਹਾ ਟਾਈਮ ਨਾਲ ਹੀ ਉੱਠ ਜਾਂਦੀ ਹਾਂ ਕਿਉਂਕਿ 7:30 ਦੇ ਕਰੀਬ ਅਮਰਦੀਪ ਦਫ਼ਤਰ ਚਲ ਜਾਂਦੇ ਆ, ਕਰਨ ਦਾ ਵੀ ਇੰਨੇ ਕੁ ਵਜੇ ਸਕੂਲ ਲੈ ਜਾਂਦਾ। ਵੈਸੇ ਤਾਂ ਹੁਣ ਟਾਈਮ ਚੇਂਜ ਹੋ ਜਾਣਾ ਵਾ ਮਾਰਨਿੰਗ ਦਾ, ਸਰਦੀਆਂ ਕਰਕੇ ਤਾਂ ਫਿਰ ਥੋੜ੍ਹਾ ਜਿਹਾ ਲੇਟ ਉੱਠ ਲਿਆ ਕਰਾਂਗੇ, ਪਰ ਐਤਵਾਰ ਤਾਂ ਜ਼ਿਆਦਾਤਰ ਇਹੀ ਸੋਚ ਹੁੰਦੀ ਹੈ ਕਿ ਥੋੜ੍ਹਾ ਲੇਟ ਉੱਠਦੇ ਹਾਂ। ਪਰ ਇਸ ਦਿਨ ਵੀ ਮੈਨੂੰ ਬਾਕੀ ਦਿਨਾਂ ਵਾਂਗ ਹੀ ਆਪਣੀ ਸਵੇਰ ਦੀ ਰੂਟੀਨ ਸ਼ੁਰੂ ਕਰਨੀ ਪੈਂਦੀ ਆ, ਤਾਂ ਮੈਂ ਫਿਰ ਵੀ ਐਤਵਾਰ ਨੂੰ ਵੀ 5 ਵਜੇ ਉੱਠ ਹੀ ਜਾਂਦੀ ਹੁੰਦੀ ਹਾਂ, ਨਹਾ ਕੇ ਆਪਣਾ ਪਾਠ ਕਰਨਾ ਹੁੰਦਾ। ਮੇਰਾ ਐਤਵਾਰ ਦਾ ਇਹ ਸ਼ਡਿਊਲ ਆ ਪੱਕਾ, ਬਾਕੀ ਦਿਨਾਂ ਵਾਂਗ ਹੀ। ਤਾਂ ਇਸ ਦਿਨ ਮੇਰੀ ਕੋਈ ਛੁੱਟੀ ਨਹੀਂ ਹੁੰਦੀ ਹੈਗੀ ਬਾਕੀ ਦਿਨਾਂ ਵਾਂਗ ਕਿ ਮੈਂ ਐਤਵਾਰ ਲੇਟ ਉੱਠਾਂ ਕਿਉਂਕਿ ਅੱਜ ਕਿਸੇ ਨੇ ਦਫ਼ਤਰ ਨਹੀਂ ਜਾਣਾ ਜਾਂ ਸਕੂਲ ਨਹੀਂ ਜਾਣਾ, ਕਿ ਮੈਨੂੰ ਬ੍ਰੇਕਫਾਸਟ ਬਣਾਉਣ ਦੀ ਕੋਈ ਚਿੰਤਾ ਨਹੀਂ ਹੈ। ਮੇਰੀ ਸਵੇਰ ਆਮ ਦਿਨਾਂ ਵਾਂਗ ਹੀ ਐਤਵਾਰ ਵਾਲੀ ਹੁੰਦੀ ਆ। ਸੋ ਮੈਂ ਹੁਣ ਪਾਠ ਕਰਨ ਲੱਗ ਗਈ ਹਾਂ ਕਿਉਂਕਿ ਮੇਰੀ ਆਦਤ ਹੀ ਆ ਸਵੇਰੇ ਉੱਠ ਕੇ ਪਾਠ ਕਰਨਾ ਤੇ ਬਾਕੀ ਦਾ ਟਾਈਮ ਕੰਮ ਬਾਅਦ ਚੋਂ ਸ਼ੁਰੂ ਕਰਨੇ ਆ। ਸੋ ਆਪਾਂ ਹੁਣ ਪਾਠ ਕਰਾਂਗੇ ਤੇ ਫਿਰ ਤੁਹਾਨੂੰ ਮਿਲਦੇ ਹਾਂ। ਮੈਨੂੰ ਲੱਗਦਾ ਕਿ ਸਵੇਰ ਦਾ ਟਾਈਮ ਸਭ ਤੋਂ ਬੈਸਟ ਆ, ਇਹ ਟਾਈਮ ਪਰਮਾਤਮਾ ਦਾ ਨਾਮ ਜਪਣ ਲਈ, ਕਿਉਂਕਿ ਦਿਨ ਦੀ ਜਦੋਂ ਸ਼ੁਰੂਆਤ ਕੰਮਾਂ ਕਾਰਾਂ ਤੋਂ ਹੋ ਜਾਂਦੀ ਹੈ ਤਾਂ ਫਿਰ ਆਪਾਂ ਬਹੁਤ ਜ਼ਿਆਦਾ ਬਿਜ਼ੀ ਹੋ ਜਾਈਦਾ ਘਰ ਦੇ ਕੰਮ ਕਾਰਾਂ ਵਿੱਚ, ਤਾਂ ਉਹਦੇ 'ਚੋਂ ਟਾਈਮ ਕੱਢਣਾ ਤੇ ਨਾਮ ਜਪਣ ਲਈ ਬੈਠਣਾ ਸਭ ਤੋਂ ਹੀ ਔਖਾ ਵਾ। ਤੇ ਮੈਨੂੰ ਹਮੇਸ਼ਾ ਹੀ ਇਹ ਲੱਗਦਾ ਹੁੰਦਾ ਕਿ ਜਿਹੜੇ 20 ਮਿੰਟ ਆਪਾਂ ਪਰਮਾਤਮਾ ਦੀ ਭਗਤੀ ਲਈ ਕੱਢਣੇ ਆ ਤਾਂ ਉਹ ਸਭ ਤੋਂ ਬੈਸਟ ਟਾਈਮ ਆ।
ਪਾਠ ਆਪਾਂ ਕਰ ਚੁੱਕੇ ਹਾਂ ਤੇ ਹੁਣ ਆਪਾਂ ਚਾਹ ਬਣਾਵਾਂਗੇ। ਅਮਰਦੀਪ ਗਏ ਹੋਏ ਆ ਨਿਊਜ਼ਪੇਪਰ ਲੈਣ ਵਾਸਤੇ ਤੇ ਉਹ ਆਉਂਦੇ ਆ ਤੇ ਫਿਰ ਮੈਂ ਚਾਹ ਬਣਾਉਂਦੀ ਆ ਕਿਉਂਕਿ ਉਹਨਾਂ ਨੇ ਇਸ ਟਾਈਮ ਮਾਰਨਿੰਗ 6, 6:30 ਦੇ ਕਰੀਬ ਬਾਹਰ ਜਾਣਾ ਹੀ ਹੁੰਦਾ ਪੇਪਰ ਲੈਣ, ਨਾਲੇ ਘੁੰਮ ਫਿਰ ਆਉਂਦੇ ਹੁੰਦੇ। ਬਾਹਰ ਮੌਸਮ ਦੇਖੋ ਕਿੰਨਾ ਸੋਹਣਾ। ਸਵੇਰੇ ਮੈਂ ਜਦੋਂ ਉੱਠੀ ਸੀ ਨਾ, ਉਦੋਂ ਧੁੰਦ ਪਈ ਹੋਈ ਸੀ ਤੇ ਮੈਂ ਜਦੋਂ ਪਾਠ ਕਰਦੀ ਸੀ, ਇੱਧਰ ਜਨਾਬ ਜੀ ਘੁੰਮ ਫਿਰ ਆਏ ਨੇ। ਲੈ ਆਏ ਪੇਪਰ?
ਹਾਂਜੀ।
ਠੰਡ ਲੱਗੀ?
ਹਾਂਜੀ।
ਇਹਨਾਂ ਨੇ ਠੰਡ ਡਿਕਲੇਅਰ ਕਰ ਦਿੱਤੀ, ਜੈਕਟ ਪਾਈ ਹੋਈ ਆ। ਪੰਛੀ ਦੇਖੋ ਸਾਡੇ, ਚੈੱਕ ਕਰੋ ਕਿੰਨੇ ਸਾਰੇ ਵਿਹੜੇ ਵਿੱਚ ਆਏ ਹੋਏ ਆ। ਪੰਛੀ ਬਹੁਤ ਆਉਂਦੇ। ਦੇਖੋ ਸਾਡੇ ਵਿਹੜੇ ਦੇ ਵਿੱਚ ਪੰਛੀਆਂ ਨੇ ਰੌਣਕ ਲਾਈ ਹੋਈ ਆ।
ਚਾਹ ਇੱਕੋ ਕੱਪ ਬਣਾਉਣਾ ਹੁੰਦਾ ਮੈਂ ਆਪਣੇ ਜੋਗਾ, ਉਹ ਆਪੇ ਬਣਾ ਕੇ ਪੀਣਾ ਪੈਂਦਾ। ਆਪੇ ਬਣਾਉਣਾ ਦੱਸੋ, ਹੋਰ ਨਿਆਣਿਆਂ ਨੇ ਥੋੜ੍ਹੀ ਬਣਾ ਕੇ ਦੇਣਾ। ਤੇ ਮੈਂ ਪਹਿਲਾਂ ਆਪਣੇ ਲਈ ਬਣਾ ਲਾਂ ਚਾਹ, ਬੱਚਿਆਂ ਨੂੰ ਤੇ ਲੇਟ ਹੀ ਉੱਠਣਾ, ਨਾਲੇ ਉਹ ਚਾਹ ਪੀਂਦੇ ਵੀ ਨਹੀਂ ਆ, ਉਹਨਾਂ ਨੂੰ ਬੋਰਨਵੀਟਾ ਵਾਲਾ ਦੁੱਧ ਦੇਈਦਾ ਵਾ। ਜਦੋਂ ਕੁ ਉੱਠਣਗੇ ਉਦੋਂ ਉਹਨਾਂ ਨੂੰ ਦੇ ਦਾਂਗੇ। ਅਮਰਦੀਪ ਵੀ ਚਾਹ ਨਹੀਂ ਪੀਂਦੇ। ਘਰ 'ਚੋਂ ਸਿਰਫ ਇੱਕੋ ਹੀ ਆ ਮੈਂ ਚਾਹ ਲਵਰ, ਤੇ ਦਿਹਾੜੀ ਦੇ ਮੈਂ ਤਿੰਨ ਕੱਪ ਜ਼ਰੂਰ ਪੀਣੇ, ਸਵੇਰੇ, ਦੁਪਹਿਰੇ ਤੇ ਸ਼ਾਮੀ। ਹੁਣ ਥੋੜ੍ਹਾ ਜਿਹਾ ਟਾਈਮ ਹੈ ਰਿਲੈਕਸ ਕਰਨ ਦਾ, ਇਕੱਠੇ ਬੈਠਣ ਦਾ। ਅਮਰਦੀਪ ਪੜ੍ਹੂਗੇ ਪੇਪਰ ਤੇ ਮੈਂ ਪੀਊਂਗੀ ਚਾਹ। ਤੇ ਅੱਜ ਦਾ ਕੀ ਪਲਾਨ ਹੋਣ ਵਾਲਾ ਸਾਨੂੰ ਨਹੀਂ ਪਤਾ, ਕਿਉਂਕਿ ਬੱਚੇ ਉੱਠਦੇ ਆ ਤੇ ਫਿਰ ਕੁਛ ਡਿਸਾਈਡ ਕਰਦੇ ਆ ਕਿ ਅੱਜ ਆਪਾਂ ਅੱਗੇ ਅੱਗੇ ਕੀ ਕਰਨਾ, ਕਿਉਂਕਿ ਅਜੇ ਤਾਂ ਟਾਈਮ ਹੋਏ ਸਾਰਾ 6:45 ਹੀ ਹੋਏ ਆ ਤੇ ਅਜੇ ਤਾਂ ਬਹੁਤ ਜ਼ਿਆਦਾ ਦਿਨ ਪਿਆ ਵਾ, ਤੇ ਉਸ ਦਿਨ ਦੇ ਵਿੱਚ ਆਪਾਂ ਕੀ ਕੀ ਕਰਨਾ ਸ਼ਾਮ ਤੱਕ। ਤੇ ਤੁਸੀਂ ਬਣੇ ਰਹੋ ਮੇਰੇ ਵਲੌਗ ਦੇ ਨਾਲ ਤੇ ਵਲੌਗ ਨੂੰ ਕਰ ਦਿਓ ਲਾਈਕ, ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਬਸਕ੍ਰਾਈਬ my channel. ਫਿਰ ਆਪਾਂ ਤੁਹਾਨੂੰ ਅੱਜ ਦੇ ਪੂਰੀ ਸ਼ਡਿਊਲ ਦੱਸਾਂਗੇ ਕਿ ਅੱਜ ਆਪਾਂ ਕੀ ਕੀ ਕਰਦੇ ਹਾਂ। ਕਿੰਨਾ ਸੋਹਣਾ ਸੂਰਜ ਲੱਗਦਾ ਪਿਆ ਨਾ, ਧੁੰਦ ਪਈ ਹੋਈ ਹੈ ਥੋੜ੍ਹੀ ਥੋੜ੍ਹੀ। ਹੁਣ ਅਸੀਂ ਆਏ ਹਾਂ ਆਪਣੀ ਹਵੇਲੀ ਦੇਖਣ ਵਾਸਤੇ ਕਿ ਕੱਲ੍ਹ ਸਾਡਾ ਮਾਲੀ ਕੀ ਕਰਕੇ ਗਿਆ ਵਾ। ਤੇ ਵੱਟਾਂ ਵੁੱਟਾਂ ਤਾਂ ਉਹ ਪਾ ਗਿਆ ਸਾਰੀਆਂ, ਕਿਉਂਕਿ ਅੱਜ ਉਹਨੇ ਲਸਣ ਬੀਜਣਾ ਵਾ, ਸੱਚ ਉਹਨੇ ਅੱਜ ਆਉਣਾ ਵਾ। ਤੇ ਲਸਣ ਬਿਜਾ ਲਈਏ ਆਪਾਂ। ਉੱਧਰ ਸਾਗ ਸਾਰੇ ਹੋ ਗਿਆ, ਉਹ ਸਾਰੇ ਸਾਗ ਹੋਇਆ ਪਿਆ ਵਾ। ਇੱਧਰ ਵੀ ਮੂਲੀਆਂ ਲਾਈਆਂ ਵੱਟਾਂ ਦੇ ਉੱਤੇ। ਅਸੀਂ ਸਰਦੀਆਂ 'ਚ ਨਾ ਹਮੇਸ਼ਾ ਹੀ ਆਪਣੇ ਘਰ ਦੀਆਂ ਸਬਜ਼ੀਆਂ ਖਾਂਦੇ ਹੁੰਦੇ, ਪਾਲਕ, ਸਾਗ, ਧਨੀਆ, ਮੇਥੀ, ਸਭ ਕੁਛ ਹੀ। ਅਮਰਦੀਪ ਨੂੰ ਸਭ ਤੋਂ ਜ਼ਿਆਦਾ ਸ਼ੌਂਕ ਆ ਸਾਡੇ ਘਰ 'ਚੋਂ ਇਸ ਚੀਜ਼ ਦਾ। ਸ਼ੌਂਕ ਤਾਂ ਮੈਨੂੰ ਵੀ ਆ, ਪਰ ਅਮਰਦੀਪ ਨੂੰ ਕੁਛ ਜ਼ਿਆਦਾ ਹੀ ਆ ਸ਼ੌਂਕ ਇਸ ਚੀਜ਼ ਦਾ। ਸਾਡਾ ਮਾਲੀ ਆ ਗਿਆ 7 ਕੁ ਵਜੇ ਦਾ ਤੇ ਲਸਣ ਲਾਉਣਾ ਉਹਨੇ, ਤਾਂ ਅਸੀਂ ਗੰਢੀਆਂ 'ਚੋਂ ਉਧੇੜ ਉਧੇੜ ਕੇ ਉਹਨੂੰ ਲਸਣ ਦੇ ਰਹੇ ਹਾਂ। ਪਹਿਲਾਂ ਵੀ ਕਾਫੀ ਜ਼ਿਆਦਾ ਦੇ ਆਏ, ਹੁਣ ਵੀ ਕਾਫੀ ਲੱਗ ਜਾਣਾ, 4 ਕੁ ਕਿੱਲੋ ਦੇ ਲੱਗ ਜਾਣਾ ਨਾ ਕਰੀਬ।
3-4 ਕਿਲੋ ਲਾਇਆ।
3-4 ਕਿਲੋ ਲਸਣ ਦਾ ਉਹਨੇ ਕਿਹਾ ਸੀ। ਅਸੀਂ ਹੁਣ ਸਾਰਾ ਉਧੇੜਨੇ। ਇਹ ਵੀ ਸਾਡੇ ਘਰ ਦਾ ਹੀ ਲਸਣ ਆ, ਵਾਧੂ ਪਿਆ ਸੀ। ਅਸੀਂ ਕਿਹਾ ਇੰਨਾ ਕਿੱਥੇ ਖਾਧਾ ਜਾਣਾ ਵਾ, ਉਦੋਂ ਤੱਕ ਫੇਰ ਹੋ ਜਾਣਾ। 3-4 ਮਹੀਨੇ 'ਚ ਨਿਕਲ ਆਉਂਦਾ ਨਾ ਲਸਣ?
6 ਕੁ ਮਹੀਨੇ ਲੱਗਦੇ।
6 ਮਹੀਨੇ, 6 ਮਹੀਨੇ 'ਚ ਇੰਨਾ ਕਿੱਥੇ ਖਾਧਾ ਜਾਂਦਾ। ਤੇ ਸਾਡੇ ਤਾਂ ਉੱਤੇ ਮੰਜਾ ਭਰਿਆ ਪਿਆ ਕੋਠੇ ਤੇ ਮੌਂਟੀ 'ਚ, ਤੇ ਮੈਂ ਚਲੋ ਇਹ ਘਰੋਂ ਹੀ ਦੇ ਦਿੰਨੇ ਉਧੇੜ ਕੇ। ਇਹ ਸਾਡਾ ਦੇਸੀ ਲਸਣ ਹੈ, ਲਾਲ ਲਸਣ।
ਤੇ ਅਸੀਂ ਉਧੇੜਨ ਡਏ ਹਾਂ ਹੁਣ, ਅਮਰਦੀਪ ਉਧੇੜਨ ਦੀ, ਮੈਂ ਵੀ ਕਰਨ ਦੀ ਸੀ ਕੰਮ।
ਬੱਚਿਆਂ ਮੇਰਿਆਂ ਨੂੰ ਉੱਠਿਆਂ ਨੂੰ ਅੱਧਾ ਪੌਣਾ ਘੰਟਾ ਹੋ ਗਿਆ। ਦੁੱਧ ਪਾਣੀ ਆਪਾਂ ਉਹਨਾਂ ਨੂੰ ਦੇ ਦਿੱਤਾ ਸੀ ਤੇ ਮੈਂ ਉਹਨਾਂ ਨੂੰ ਕਿਹਾ ਕਿ ਫਟਾਫਟ ਰੋਟੀ ਵਾਲਾ ਕੰਮ ਨਿਬੇੜੋ, ਕਿਉਂਕਿ ਮੈਂ ਬਾਕੀ ਦੇ ਘਰ ਦੇ ਕੰਮ ਕਰਨੇ ਸ਼ੁਰੂ ਜਦੋਂ ਕਰ ਦਿੱਤੇ ਨਾ, ਤੇ ਫਿਰ ਮੇਰਾ ਦਿਲ ਨਹੀਂ ਕਰਦਾ ਹੁੰਦਾ ਕਿ ਮੈਂ ਉੱਠ ਕੇ ਆਪਣੇ ਕੰਮ ਛੱਡ ਕੇ ਘਰ ਦੇ ਤੇ ਰੋਟੀ ਪਕਾਵਾਂ। ਸੋ ਮੇਰੀ ਇਹ ਆਦਤ ਹੀ ਹੈ ਕਿ ਸਭ ਤੋਂ ਪਹਿਲਾਂ ਰੋਟੀ ਵਾਲਾ ਕੰਮ ਨਿਬੇੜਨਾ, ਰਸੋਈ ਸਾਫ਼ ਕਰਨੀ ਤੇ ਫਿਰ ਬਾਕੀ ਦੇ ਕੰਮ ਕਰਨੇ, ਕਿਉਂਕਿ ਟੈਨਸ਼ਨ ਫਰੀ ਹੋ ਕੇ ਬੰਦਾ ਲੱਗਾ ਰਹਿੰਦਾ।
ਰੋਟੀ ਪਾਣੀ ਸਵੇਰ ਦਾ ਖਾਣ ਤੋਂ ਬਾਅਦ ਆਪਾਂ ਰਸੋਈ ਸਾਫ਼ ਕਰ ਲਈ ਆ। ਹੁਣ ਦੁਪਹਿਰ ਤੱਕ ਰਸੋਈ 'ਚ ਆਉਣ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਸਾਰਿਆਂ ਨੂੰ ਮੈਂ ਰਜਾ ਰਜੂ ਦਿੱਤੇ ਆ। ਹੁਣ ਆਪਾਂ ਕਰਾਂਗੇ ਬਾਕੀ ਦੇ ਕੰਮ, ਸਫਾਈਆਂ ਵਗੈਰਾ ਕਰਨੀਆਂ। ਹੁਣ ਸਭ ਤੋਂ ਪਹਿਲਾਂ ਤਾਂ ਮੈਨੂੰ ਇਹੀ ਟੈਨਸ਼ਨ ਹੁੰਦੀ ਰੋਟੀ ਦੀ, ਜੋ ਆਪਾਂ ਕੰਮ ਖਤਮ ਕਰ ਚੁੱਕੇ ਹਾਂ।
ਗਾਜਰਾਂ ਦਾ ਬੀ ਪਾਣਾ ਇੱਥੇ?
ਗਾਜਰਾਂ ਹੀ ਗੋਡਣ ਡਿਆ ਕੇ।
ਅੱਛਾ।
ਆ ਦੋ ਖੇਲਾਂ ਆਪਾਂ ਛੱਡਤੀਆਂ ਨਾ।
ਠੀਕ ਹੈ ਜੀ।
ਦੋ ਚ ਹੋ ਗਿਆ ਨਾ, ਦੋ ਚ ਗੋਡੀ ਦੇਤੀ ਆ।
ਚਲੋ ਗਾਜਰਾਂ ਅਸੀਂ ਕੱਲ੍ਹ ਲਿਆਵਾਂਗੇ, ਬੀਜ ਲਾ ਦਾਂਗੇ ਇੱਥੇ।
ਆਹੋ ਆਹੋ, ਤੇ ਕਿਉਂ ਚੱਲ ਗੇਤਰੀਆਂ ਪਛੇਤਰੀਆਂ ਹੋ ਜਾਣਗੀਆਂ।
ਠੀਕ ਹੈ ਜੀ।
ਹੁਣ ਨਹੀਂ ਉੱਗੀਆਂ ਤਾਂ ਕੀ ਕਰ ਸਕਦੇ ਆ?
ਆਹੋ, ਪਾਲਕ ਲੱਗੀ ਆ, ਧਨੀਆ ਲੱਗ ਗਿਆ ਇੱਥੇ।
ਹਾਂ।
ਲਸਣ ਲੱਗ ਗਿਆ ਸਾਰਾ। ਹੁਣ ਬਸ ਪਾਣੀ ਨਾਲ ਭਰਨਾ ਹੈ, ਬਾਬਾ ਜੀ ਨੇ ਆਪ ਹੀ ਭਰਨਗੇ।
ਪਾਣੀ ਮੈਂ ਦੇ ਜਾਣਾ, ਮੁੜ ਕੇ ਤੁਹਾਂ ਦੇਈ ਜਾਣਾ ਤੇ ਗੰਦ ਨਹੀਂ ਹੋਣ ਦੇਣਾ।
ਅੱਛਾ ਜੀ, ਨਹੀਂ ਹੋਣ ਦਿੰਦੇ।
ਮੋਥਰਾ ਉੱਗਣਾ ਜੇ ਤਾਂ ਉਹਨੂੰ ਗਡੂਕੋ ਆਪਾਂ ਗੋਡਣਾ ਵਾ।
ਠੀਕ ਹੈ ਜੀ। ਉਹ ਸਾਗ ਹੋਇਆ ਸਾਡਾ ਪਿਆ ਜੀ, ਦੇਖ ਸਕਦੇ ਤੁਸੀਂ।
ਇੱਕ ਇੱਧਰ ਉੱਪਰ ਪਾਣੀ ਦੀ ਸਾਈਡ ਹੁੰਦੀ ਹੈ ਨਾ।
ਹਾਂਜੀ।
ਹਾਂ, ਤੇ ਉਹ ਚ ਵੀ ਖੇਲ ਹੈਗੀ ਆ, ਗਾਜਰਾਂ ਚ ਉਹ ਚ ਵੀ ਹੈਗਾ, ਉਹਨੂੰ ਗੋਡ ਦੇਣਾ।
ਚਲੋ ਉਹਨੂੰ ਗੋਡ ਦੋ ਉੱਥੇ ਆ, ਦੋਵਾਂ 'ਚ ਗਾਜਰਾਂ ਮੈਂ ਲਾ ਦਾਂਗਾ ਲਿਆ ਕੇ।
ਆਹੋ ਆਹੋ, ਤੁਸੀਂ ਲਾ ਦਿਓ ਜੀ।
ਠੀਕ ਹੈ। ਮੂਲੀਆਂ?
ਹਾਂ।
ਆ ਮੂਲੀਆਂ ਕਾਫੀ ਹੋ ਗਈਆਂ ਨੇ।
ਤੇ ਸਾਗ ਵੀ ਹੋ ਜਾਣਾ ਹੈ ਸਰੋਂ ਦਾ।
ਸਰੋਂ ਆ, ਤੋਰੀਏ ਤੇ ਹੋਇਆ।
ਹਾਂ, ਸਰੋਂ ਦਾ ਵੀ।
ਸਰੋਂ ਦਾ ਵੀ ਹੋ ਜਾਏਗਾ।
ਸਰੋਂ ਦਾ ਵੀ ਹੋ ਜਾਣਾ।
ਠੀਕ ਹੈ। ਧਨੀਆ ਥੋੜਾ ਨਿਕਲਿਆ ਜੇ ਨਾ ਛਾਂ 'ਚ ਜਿਹੜਾ।
ਧਨੀਆ ਉਹ ਉੱਗ ਪਿਆ ਨਾ।
ਹਾਂਜੀ।
ਜਿਹੜਾ ਹੁਣ ਅੱਜ ਬੀਜਿਆ।
ਹਾਂਜੀ।
ਤੇ ਮੁੱਕਦਾ ਹੀ ਨਹੀਂ।
ਆ ਠੀਕ ਆ, ਉਹ ਵੱਡੇ ਕਿਆਰੇ 'ਚ ਲੱਗ ਗਿਆ ਨਾ ਹੁਣ।
ਆਹੋ।
ਹਾਂਜੀ।
ਉਹ ਮੁੱਕਦਾ ਹੀ ਨਹੀਂ।
ਠੀਕ ਹੈ ਜੀ।
ਚੌਥੇ ਦਿਨ ਨੂੰ?
ਆਹੋ, ਜਦੋਂ ਉੱਗ ਪੈਣਗੇ ਨਾ, ਇਹ ਉੱਗਣੇ ਤਾਂ ਹੀ ਆ ਲਸਣ।
ਚੌਥੇ ਦਿਨ, ਅੱਜ ਤੋਂ ਚੌਥੇ ਦਿਨ ਬਾਅਦ?
ਆਹੋ, ਫੇਰ ਨਹੀਂ ਲੋੜ, ਫੇਰ ਅੱਠੀਂ ਦਿਨੀ।
ਅੱਛਾ।
ਜੇ ਉੱਗ ਪਿਆ ਫਿਰ ਅੱਠੀਂ ਦਿਨੀ।
ਠੀਕ ਹੈ।
ਘਰ ਦੇ ਕੰਮ ਕੁਮ ਖਤਮ ਕਰ ਲਏ ਆਪਾਂ ਤੇ ਅਸੀਂ ਹੁਣ ਰੈਡੀ ਹੋਏ ਹਾਂ ਬਾਬਾ ਬਕਾਲਾ ਸਾਹਿਬ ਮੱਥਾ ਟੇਕਣ ਲਈ, ਕਿਉਂਕਿ ਸੰਡੇ ਵਾਲੇ ਦਿਨ ਅਸੀਂ ਜਾਂਦੇ ਹੁੰਦੇ ਹਾਂ। ਇੱਧਰ ਸਾਡੇ ਜਨਾਬ ਜੀ ਰੈਡੀ ਹੈ, ਚਲੀਏ?
ਚਲੋ ਜੀ, ਆ ਜਾਓ ਫਿਰ, ਵਾਹਵਾ ਲੇਟ ਹੋ ਗਏ।
ਅੱਜ ਅਸੀਂ ਬਹੁਤ ਜ਼ਿਆਦਾ ਲੇਟ ਹੋ ਗਏ, ਸੋ ਹੁਣ ਆਪਾਂ ਚੱਲਦੇ ਹਾਂ ਤੇ ਤੁਹਾਨੂੰ ਮਿਲਦੇ ਹਾਂ ਆਪਾਂ ਰਸਤੇ 'ਚ।
ਅਸੀਂ ਗੁਰੂ ਘਰ ਆਏ ਹਾਂ ਤੇ ਸੋਚਿਆ ਕਿ ਸਭ ਤੋਂ ਪਹਿਲਾਂ ਲੰਗਰ ਹੀ ਛਕਦੇ ਹਾਂ। ਦੁਪਹਿਰ ਦਾ ਟਾਈਮ ਹੋ ਗਿਆ ਵਾ। ਲੰਗਰ ਛਕ ਕੇ ਫਿਰ ਜਾਵਾਂਗੇ ਆਪਾਂ ਗੁਰੂ ਘਰ ਮੱਥਾ ਟੇਕਣ ਵਾਸਤੇ।
ਤੋਪਾਂ ਦੇ ਰਿਫਾਈਨਰੀ ਛੱਡਦੇ ਜਾ ਰਹੇ, ਗੋਲੇ ਵੀ ਛੱਡਦੇ ਜਾਂਦੇ। ਸਤਿਗੁਰੂ ਸਾਹਿਬ ਜੀ, ਪਤਾ ਲੱਗ ਜਾਵੇ ਕਿ ਅਸੀਂ ਕੋਈ ਚੋਰੀ ਕਰ ਰਹੇ ਔਰ ਬੜੀਆਂ ਉੱਚੀਆਂ ਉੱਚੀਆਂ।
ਅਸੀਂ ਆ ਗਏ ਘਰ ਗੁਰੂ ਘਰ ਹੋ ਕੇ ਤੇ ਆਪਾਂ ਜੋਰੇ ਲਈ ਲੈ ਕੇ ਆਏ ਹਾਂ ਦੇਗ, ਕਿਉਂਕਿ ਸਾਡੇ ਇਸ ਬੱਚੇ ਨੂੰ ਦੇਗ ਬਹੁਤ ਜ਼ਿਆਦਾ ਪਸੰਦ ਹੈ। ਲਸਣ ਲੱਗ ਗਿਆ ਵਾ, ਪਾਣੀ ਵੀ ਲੱਗ ਗਿਆ ਵਾ। ਸਾਡਾ ਮਾਲੀ ਅੱਜ ਬਹੁਤ ਜ਼ਿਆਦਾ ਕੰਮ ਕਰਕੇ ਗਿਆ। ਇੱਧਰ ਪਾਣੀ ਨਹੀਂ ਦੇ ਕੇ ਗਿਆ ਸੀ, ਉਹ ਗੋਡੀ ਕਰ ਗਿਆ ਸੀ ਤੇ ਅਮਰਦੀਪ ਪਾਣੀ ਦਿੰਦੇ ਪਏ ਹੁਣ। ਭਾਈ ਸਾਹਿਬ ਕੀ ਕਰਨ ਨੇ?
ਉਹ ਰਹਿ ਗਈ ਜਗ੍ਹਾ, ਉੱਥੇ ਪਾਣੀ ਲਾ ਲਈਏ, ਬਾਕੀ ਤੇ ਲਾ ਗਏ ਸੀ।
ਤਰੇਲ ਪੈ ਹੀ ਜਾਣੀ ਆ।
ਨਹੀਂ, ਤਰੌਂਕਾ ਹੀ ਦੇਣਾ।
ਜ਼ਿਆਦਾ ਨਾ ਲਾਇਓ, ਬਸ ਠੀਕ ਹੈ। ਇੱਧਰ ਸ਼ਾਵਰ ਹੋ ਗਿਆ। ਕਰਦਾ ਬੰਦ? ਮੈਂ ਭਾਊ ਨੂੰ ਕਿਹਾ ਕਿ ਮੇਰੇ ਨਾਲ ਵਲੌਗਿੰਗ ਕਰਿਆ ਕਰੋ, ਇਹਨਾਂ ਨੂੰ ਸ਼ਰਮ ਬੜੀ ਆਉਂਦੀ ਆ। ਸਾਰੇ ਵਲੌਗਿੰਗ ਕਰਦੇ ਆ, ਵਲੌਗਿੰਗ ਕਰਨ 'ਚ ਕੋਈ ਮਾੜੀ ਗੱਲ ਹੈ ਨਾ? ਨਹੀਂ ਨਾ। ਮੈਂ ਕਿਹਾ ਇੱਕ ਦੋ ਵਲੌਗ ਬਣਾ ਦਿਓ ਆਪਣੀ ਵੌਇਸ 'ਚ, ਕਹਿੰਦੇ ਨਹੀਂ ਨਹੀਂ, ਇਹ ਕੰਮ ਨਹੀਂ ਮੈਂ ਕਰਨਾ ਹੈਗਾ।
ਮੇਰੀ ਆਵਾਜ਼ ਨਹੀਂ ਚੰਗੀ ਹੈ।
ਸੋ ਆਪਾਂ ਗੁਰੂ ਘਰ ਹੋ ਕੇ ਆ ਗਏ ਹਾਂ ਤੇ ਹੁਣ ਆਪਾਂ ਕਰਦੇ ਹਾਂ ਬਾਕੀ ਦੇ ਕੰਮ ਕਾਰ। ਤੇ ਅਸੀਂ ਆਏ ਸੀ ਹਵੇਲੀ ਗੇੜਾ ਲਾਉਣ ਵਾਸਤੇ। ਸੋ ਜੇਕਰ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਿਆ ਹੋਇਆ ਤਾਂ ਲਾਈਕ ਕਰ ਦਿਓ ਮੇਰੇ ਵਲੌਗ ਨੂੰ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਆਪਾਂ ਹੁਣ ਤੁਹਾਨੂੰ ਮਿਲਾਂਗੇ ਕਿਸੇ ਹੋਰ ਜੇ ਇੰਟਰਸਟਿੰਗ ਵਲੌਗ ਵਿੱਚ। ਤਦ ਤੱਕ ਲਈ ਬਾਏ ਬਾਏ।